ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube ਦੇ ਚੈਨਲ, ਜਿਸ ਦਾ ਨਾਮ ਹੈ ਵਿਕਰਮ ਸੁੰਨੂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਤੁਹਾਡੀਆਂ ਦੁਆਵਾਂ ਦੇ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ। ਹੋ ਗਈ ਹੈ ਸਵੇਰ, ਨਹਾ ਧੋ ਕੇ ਮੇਰਾ ਸਭ ਤੋਂ ਪਹਿਲਾ ਕੰਮ ਜਿਹੜਾ ਹੁੰਦਾ ਆਪਣੇ ਪ੍ਰਭੂ ਦੀ ਜੋਤ ਬੱਤੀ ਕਰਨੀ, ਉਹ ਮੈਂ ਕਰ ਲਈ ਆ। ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਪ੍ਰਭੂ ਤੁਹਾਡੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਨੂੰ ਪੂਰੀਆਂ ਕਰਨ। ਤੇ 8 ਵੱਜ ਚੁੱਕੇ ਨੇ ਦੋਸਤੋ, ਤੇ ਮੇਰਾ ਜਿਹੜਾ ਸਭ ਤੋਂ ਪਹਿਲਾ ਕੰਮ ਸੀ ਉਹ ਮੈਂ ਪ੍ਰਭੂ ਦੇ ਚਰਨਾਂ 'ਚ ਸ਼ੀਸ਼ ਝੁਕਾ ਕੇ ਘੜੀ ਬੈਠ ਕੇ ਤੇ ਹੋ ਗਈ ਹਾਂ ਫ੍ਰੀ। ਤੇ ਹੁਣ ਪੂਰਵੀ, ਹਰਸ਼ਿਤ ਦੋਨੋਂ ਉੱਠ ਗਏ ਨੇ ਦੋਸਤੋ। ਬੱਚੇ ਵੀ, ਲਵ ਉੱਠ ਜਾਓ, ਪੂਰਵੀ ਉੱਠ ਕੇ ਆ ਗਈ ਆ। ਤੇ ਮੇਰੇ ਕੰਮ ਦੋਸਤੋ ਹੁਣ ਸ਼ੁਰੂ ਆ ਕਿਚਨ ਦੇ। ਪੂਰਵੀ ਦਾ ਬ੍ਰੇਕਫਾਸਟ, ਫਿਰ ਉਹਦਾ ਲੰਚ, ਫਿਰ ਮੇਰੀ ਡੇਲੀ ਰੂਟੀਨ, ਜੋ ਕਿ ਤੁਹਾਨੂੰ ਮੈਂ ਡੇਲੀ ਦਿਖਾਉਂਦੀ ਹੀ ਆ ਤੇ ਤੁਸੀਂ ਦੇਖ ਰਹੇ ਹੋ। ਤੇ ਹੁਣ ਮੈਂ ਪੂਰਵੀ ਲਈ ਬਣਾਉਂਦੀ ਆ ਬ੍ਰੇਕਫਾਸਟ। ਰਾਤੀ ਘੀਆ ਬਣਾਇਆ ਸੀਗਾ ਥੋੜ੍ਹਾ ਜਿਹਾ, ਉਹ ਵੀ ਪਿਆ ਆ। ਦੇਖਦੀ ਹਾਂ ਜਾਂ ਘੀਏ ਨਾਲ ਇਹਨੂੰ ਰੋਟੀ ਪਾ ਦੂੰਗੀ, ਕਿਉਂਕਿ ਘੀਆ ਵੀ ਖੁਸ਼ ਹੋ ਕੇ ਖਾ ਲੈਂਦੀ ਆ। ਜਾਂ ਤਾਂ ਉਹਨੂੰ ਮੈਂ ਪੁੱਛ ਲੈਂਦੀ ਆ। ਤੇ ਮੈਂ ਲਵ ਨੂੰ ਕਿਹਾ ਉੱਠ ਜਾਓ ਤੁਸੀਂ, ਬੱਚਿਆਂ ਨੂੰ ਥੋੜ੍ਹਾ ਫਰੈਸ਼ ਫਰੁਸ਼ ਕਰਾ ਦਿਓ, ਨਵਾ ਦਿਓ ਜੇ ਨਵਾਉਣਾ ਆ ਤਾਂ। ਧੁੱਪ ਨਿਕਲੀ ਆ ਅੱਜ, ਵੈਦਰ ਸਹੀ ਆ। 2 ਦਿਨ ਦੀ ਦੋਸਤੋ ਠੰਡ ਹੋ ਗਈ ਸੀਗੀ, ਮੈਂ ਤਾਂ ਰਜਾਈ ਕੱਢ ਲਈ ਸੀਗੀ ਰਾਤੀ, ਰਜਾਈ 'ਚ ਮੈਨੂੰ ਮਾਸਾ ਗਰਮੀ ਨਹੀਂ ਲੱਗੀ ਸਗੋਂ। ਹਾਂਜੀ, ਵਾਓ, ਵਿੱਚ ਸ਼ੁਸ਼ੂ नहीं किया, वेरी गुड, गुड गर्ल हो आप। ਤੇ चलो फिर अब आप फ्रेश हो आओ, तब तक मम्मा आपके लिए ब्रेकफास्ट बना दे, ठीक है? जो रात को सब्जी खाई थी वो लेके जानी है, जो चावल के साथ खाई थी, चावल के साथ जो सब्जी खाई थी। पौंठी बना दूं, पौंठी रोटी? ਅੱਛਾ, ਚਾਵਲ, ਚਾਵਲ ਕਹਿੰਦੀ ਜਿਹੜੇ ਖਾਧੇ ਸੀ ਉਹ ਲੈ ਕੇ ਜਾਣੇ ਆ। ਚਲੋ, ਬੱਚਾ ਤਾਂ ਬਹੁਤ ਕੁਝ ਕਹਿੰਦਾ ਵਾ। ਤੇ ਰਾਤੀ ਮੈਂ ਭਿੰਡੀਆਂ ਵੀ ਧੋ ਕੇ ਰੱਖ ਲਈਆਂ ਸੀਗੀਆਂ ਜਿਹੜੀਆਂ ਮੈਂ ਮੰਡੀ ਤੋਂ ਲਿਆਈ ਸੀ। ਤੇ ਹੁਣ ਫ੍ਰੀ ਹੋ ਕੇ ਤੋਰੀਆਂ ਵੀ ਛਿੱਲ ਲਊਂਗੀ। ਤੇ ਹੁਣ ਚਲੋ ਦੋਸਤੋ, ਤੁਹਾਡੇ ਨਾਲ ਵੀ ਇੱਦਾਂ ਹੀ ਰੱਖਾਂਗੇ ਗੱਲਾਂ ਬਾਤਾਂ ਜਾਰੀ। ਤੇ ਜਿਹੜੇ ਮੇਰੇ ਕੰਮ ਆ ਪਹਿਲਾਂ ਉਹ ਕਰ ਲਈਏ, ਕਿਉਂਕਿ 50 ਕੁ ਮਿੰਟ ਰਹਿ ਗਏ ਆ ਪੂਰਵੀ ਨੂੰ ਸਕੂਲ ਜਾਣ 'ਚ ਵੀ। ਤੇ ਤੁਹਾਡੇ ਨਾਲ ਵੀ ਇੱਦਾਂ ਹੀ ਪੂਰਾ ਦਿਨ ਰੱਖਾਂਗੀ ਵਲੋਗ ਮੈਂ ਕੰਟੀਨਿਊ। ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਵਲੋਗ ਇੰਜੋਏ ਕਰਨਾ। ਜਿੱਥੇ ਤੁਹਾਨੂੰ ਲੱਗੇ ਵਧੀਆ, ਉੱਥੇ ਕਰ ਦੇਣਾ ਲਾਈਕ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਰਿਆ ਕਰੋ ਕਮੈਂਟ। ਮੈਂ ਮਿਲਦੀ ਹਾਂ ਤੁਹਾਨੂੰ ਥੋੜ੍ਹੀ ਦੇਰ ਤੱਕ, ਤੁਸੀਂ ਬਣੇ ਰਹੋ ਮੇਰੇ ਵਲੋਗ ਦੇ ਨਾਲ। ਵਲੋਗ ਦੇ ਨਾਲ। ਹਾਂਜੀ ਦੋਸਤੋ, ਤੇ 9 ਵੱਜ ਗਏ ਆ। ਮੈਂ ਚੱਲੀ ਆ ਪੂਰਵੀ ਨੂੰ ਅੱਜ ਸਕੂਲ ਛੱਡਣ। ਲਵ ਕਹਿੰਦੇ ਸੁਨੀਤਾ ਰੋਜ਼ ਮੇਰੀ ਡਿਊਟੀ ਨਹੀਂ, ਅੱਜ ਤੂੰ ਵੀ ਕਰ, ਕਿਉਂਕਿ ਉਹ ਨਹਾ ਰਹੇ ਨੇ। ਹਾਂ, ਤੂੰ ਵੀ ਜਾਣਾ? ਚੱਲ ਫਿਰ ਚੱਲ, ਆ ਜਾ। ਤੇ ਅੱਜ ਦੋਸਤੋ ਬੈੱਡਸ਼ੀਟ ਵਗੈਰਾ ਸਾਰੀ ਹੁਣੇ ਮੈਂ ਚੱਕ ਦਿੱਤੀ ਆ ਤੇ ਚੱਲੀ ਆ ਛੱਡਣ ਪੂਰਵੀ ਨੂੰ। ਉਹ ਨਹਾ ਰਹੇ ਨੇ। ਉਹ ਕਹਿੰਦੇ ਸੁਨੀਤਾ ਮੈਨੂੰ ਟਾਈਮ ਲੱਗ ਜਾਣਾ, ਤੂੰ ਨਹਾ ਧੋ ਲਿਆ ਵਾ ਤੇ ਉਹਨੂੰ ਛੱਡ ਆ ਸਕੂਲ। ਤੇ ਮੈਂ ਹੁਣ ਚੱਲੀ ਆ ਉਹਨੂੰ ਛੱਡਣ ਸਕੂਲ ਤੇ ਪੂਰਵੀ ਰੈਡੀ ਆ। ਤੇ ਪੱਪਲ ਪੱਪਲ, ਚਲੋ ਪੂਰਵੀ, ਚਲੋ ਬੇਟਾ। ਫਾਈਨਲੀ ਦੋਸਤੋ, ਮੈਂ ਪੂਰਵੀ ਨੂੰ ਲੈ ਕੇ ਪਹੁੰਚ ਚੁੱਕੀ ਆ ਉਹਦੇ ਸਕੂਲ ਡੈਫੋਡੇਲਸ। ਤੇ ਮੈਂ ਨਾ ਇੱਕ ਦੋ ਗੱਲਾਂ ਕਰਨੀਆਂ ਸੀ ਮੈਮ ਨਾਲ, ਇਸ ਕਰਕੇ ਮੈਂ ਅੱਜ ਆਈ ਸੀਗੀ।
हाँ बेटा, मैं जल्दी लेने आ जाऊंगी आपको। यस, वो देखो मैम स्कूल में हैं। गुड मॉर्निंग बोलो मैम जी। Good morning ma'am.
Good morning.
बोलो गुड मॉर्निंग। और मैम ठीक हो? ਬੈਗ ਮੇਰੇ ਕੋਲ ਹੈ। ਹਾਂਜੀ ਦੋਸਤੋ, ਤੇ ਮੈਂ ਪੂਰਵੀ ਨੂੰ ਛੱਡ ਕੇ ਆਈ ਹਾਂ ਘਰ। ਪਹਿਲਾਂ ਮੈਂ ਗਈ ਪੰਮੀ ਦੀ ਡੇਅਰੀ ਤੇ, ਉੱਥੋਂ ਮੈਂ ਲਿਆ ਦਹੀਂ। ਦਹੀਂ ਲੈ ਕੇ ਮੈਂ ਆਈ ਘਰ ਤੇ ਬੈੱਡਸ਼ੀਟ ਵਗੈਰਾ ਸਾਰੀਆਂ ਚੱਕੀਆਂ, ਚੱਕ ਕੇ ਬਾਹਰ ਧੋ ਕੇ ਤੇ ਸੁੱਕਣੇ ਪਾਈਆਂ। ਦੋਸਤੋ, ਮੈਂ ਨਹੀਂ ਧੋਤੀਆਂ, ਮੈਂ ਲਵ ਨੂੰ ਕਹਿ ਗਈ ਸੀ, ਮੈਂ ਕਿਹਾ ਤੁਸੀਂ ਨਹਾਉਣ ਲੱਗੇ ਮਾੜਾ ਮਾੜਾ ਪਾਣੀ ਚੋਂ ਕੱਢ ਦਈਓ, ਤੇ ਇਹਨਾਂ ਨੇ ਮੇਰੀ ਇੰਨੀ ਕੁ ਹੈਲਪ ਕਰਤੀ। ਚਲੋ ਬਈ ਦੇਖੋ, ਮੈਂ ਵੀ ਇਹਨਾਂ ਦਾ ਸਾਥ ਦਿੰਦੀ ਆ ਤੇ ਮੋਸਟਲੀ ਇਹ ਵੀ ਮੇਰਾ ਸਾਥ ਦਿੰਦੇ ਆ। ਤੇ ਹੁਣ ਮੈਂ ਇਹਨਾਂ ਨੂੰ, ਦੱਸੋ ਕੀ ਖਾਣਾ, ਮੈਂ ਤੁਹਾਨੂੰ ਬਣਾ ਕੇ ਖਵਾਉਂਦੀ ਆ।
ਨਾਸ਼ਤਾ ਕਰਾ ਦਿਓ।
ਨਹਾ ਕੇ ਅੱਖਾਂ ਕਾਹਦੇ ਲਾਲ ਹੋਈਆਂ ਵਾ? ਨਹਾ ਕੇ ਤੁਹਾਡੀਆਂ ਅੱਖਾਂ ਲਾਲ ਹੋ ਜਾਂਦੀਆਂ।
ਪਾਣੀ ਪਿਆ ਨਾ ਅੱਖਾਂ 'ਚ।
ਅੱਖਾਂ 'ਚ ਪਾਣੀ। ਖਾਣਾ ਕੀ ਹੈ?
ਘੀਆ ਬਚਿਆ ਰਾਤ ਦਾ।
ਰੋਟੀ, ਸਿੰਪਲ ਪਰੌਂਠੀ?
ਰੋਟੀ।
ਦੇਸੀ ਘਿਓ ਲਾ ਕੇ। ਚਲੋ ਦੋਸਤੋ, ਹੁਣ ਮੈਂ ਬਣਾਉਣੀ ਆ ਨਾਸ਼ਤਾ। ਚਾਹ ਪੀਣੀ ਨਾਲ? ਦਹੀਂ, ਘੀਏ ਦੀ ਸਬਜ਼ੀ ਤੇ ਰੋਟੀ ਕਹਿੰਦੇ ਮੈਨੂੰ ਦੇ ਦੇ। ਤੇ ਮੈਂ ਹੁਣ ਤੁਹਾਡੇ ਨਾਲ ਕਰਦੀ ਆ ਗੱਲਾਂ ਬਾਤਾਂ ਜਾਰੀ। ਹਸਬੰਡ ਨੂੰ ਖਵਾ ਦੇਵਾਂ ਨਾਸ਼ਤਾ ਤੇ ਮੈਂ ਵੀ ਕਰ ਲਵਾਂ। ਤੁਸੀਂ ਬਣੇ ਰਹੋ ਮੇਰੇ ਵਲੋਗ ਦੇ ਨਾਲ।
ਹਾਂਜੀ ਦੋਸਤੋ, ਤੇ 10 ਵੱਜ ਗਏ ਨੇ। ਪੂਰਵੀ ਨੂੰ ਵੀ ਛੱਡ ਕੇ ਸੁਨੀਤਾ ਆ ਗਈ ਸੀ ਤੇ ਨਾਸ਼ਤਾ ਪਾਣੀ ਵੀ ਕਰਾਤਾ ਵਾ ਸਾਰਾ, ਤੇ ਹੁਣ ਰਸੋਈ ਦੀ ਬਸ ਸਾਫ ਸਫਾਈ। ਤੇ ਅੱਜ ਗੱਦੇ ਗੁੱਦੇ ਸਾਰੇ ਧੁੱਪੇ ਸੁੱਕਣੇ ਪਾਏ ਆ, ਕਿਉਂਕਿ ਕੱਲ ਮੀਂਹ ਆਇਆ ਪਿਆ ਸੀ ਤੇ ਸਾਡੀ ਬਾਰੀ ਨਾ ਖੁੱਲੀ ਰਹਿ ਗਈ ਸੀਗੀ ਕੱਲ ਨਹੀਂ, ਸੌਰੀ, ਐਤਵਾਰ। ਉਹਦੇ ਕਰਕੇ ਮਾੜੇ ਮਾੜੇ ਛਿੱਟੇ ਜਿਹੇ ਆ ਗਏ ਸੀਗੇ ਤੇ ਇਸ ਕਰਕੇ ਨਾ ਫਿਰ ਧੁੱਪੇ ਪਾਏ ਕਿ ਚਲੋ ਥੋੜੇ ਬਹੁਤੇ ਸੁੱਕ ਜਾਣ। ਤੇ ਹੁਣ ਤੁਸੀਂ ਕੀ ਕਰੀ ਜਾਂਦੇ ਹੁਣ ਸਾਫ ਸਫਾਈ?
ਬਸ ਭਾਂਡੇ ਮਾਂਜ ਕੇ ਗੈਸ ਸਾਫ਼ ਕਰ ਲਵਾਂ, ਝਾੜੂ ਪੋਚਾ ਬਸ।
ਤੇ ਮੈਂ ਦੁਕਾਨ ਤੇ ਜਾਣਾ ਖੋਲਣ।
ਬਸ
ਇਹਨੂੰ ਹਰਸ਼ੇ ਨੂੰ ਫੜੋਗੇ ਤੇ ਤਾਂ ਹੀ ਗੱਲ ਬਣਨੀ ਹੈ।
ਹਾਂਜੀ, ਤੇ ਮੈਂ ਕਿਹੜਾ ਕਹਿੰਦੀ ਮੈਂ ਨਹੀਂ ਫੜਨਾ। ਮੈਂ ਫੜਨਾ, ਹੋਰ ਨਹੀਂ ਫੜਨਾ। ਕਿੰਨਾ ਟਾਈਮ ਹੋਇਆ? 10:30। ਬਸ 11 ਵਜੇ ਮੈਂ ਵਿਹਲੀ ਹੋ ਜਾਣਾ।
11 ਵਜੇ ਤੱਕ।
ਤੁਸੀਂ ਉੱਧਰ ਬਹਿ ਜਾਓ ਲੈਪਟਾਪ ਤੇ, ਇਹਨੂੰ ਕੁਝ ਲਗਾ ਦਿਓ।
ਚਲ ਆ ਹਰਸ਼ਿਤ, ਲੈਪਟਾਪ ਤੇ ਦੇਖਣਾ ਕੁਛ ਤੂੰ।
ਹਾਂਜੀ ਦੋਸਤੋ, ਤੇ ਮੈਂ ਘਰ ਦੇ ਕੰਮ ਕਰਕੇ ਸਾਰੇ ਹੋ ਗਈ ਆਂ ਫ੍ਰੀ, ਝਾੜੂ ਪੋਚਾ, ਸਾਫ ਸਫਾਈ ਤੇ ਗੱਦੇ ਗੁੱਦੇ ਤੁਸੀਂ ਜਿੱਦਾਂ ਪਹਿਲਾਂ ਵਲੋਗ 'ਚ ਦੇਖਿਆ ਸੁੱਕਣੇ ਪਾਏ ਹੋਏ ਨੇ ਸਾਰੇ ਧੁੱਪੇ। ਤੇ ਹੁਣ ਹਰਸ਼ਿਤ ਦੋਸਤੋ ਗਿਆ ਸੋ, ਤੇ ਤੁਸੀਂ ਮੈਨੂੰ ਚਾਬੀ ਜਾ ਕੇ ਥੱਲੇ ਸਿੱਟੋ। ਦੋਸਤੋ, ਘਰ ਨਾ ਐਕਚੁਅਲੀ ਬੱਚਿਆਂ ਦੇ ਡਾਈਪਰ ਨਹੀਂ ਹੈਗੇ, ਬਿਲਕੁਲ ਜ਼ੀਰੋ ਹੋ ਗਏ ਆ, ਤੇ ਉਹਦੇ ਕਰਕੇ ਥੋੜੇ ਬਹੁਤੇ ਦੇਖਦੀ ਆ ਜਾ ਕੇ ਬੱਚਿਆਂ ਦੇ ਡਾਈਪਰ ਲੈ ਕੇ ਆਉਂਦੀ ਆ। ਚਲੋ ਹਜੇ ਫਿਲਹਾਲ ਜ਼ਿਆਦਾ ਤਾਂ ਨਹੀਂ ਲਿਆ ਸਕਦੇ, ਜਿੰਨਾ ਕੁ ਬਜਟ ਹੈਗਾ ਆਪਾਂ ਉਨੇ ਕੁ ਹੀ ਲੈ ਆਉਂਦੇ ਆ। ਉਹ ਤੋਂ ਬਿਨਾਂ ਵੀ ਦੋਸਤੋ ਗੁਜ਼ਾਰਾ ਨਹੀਂ ਹੈਗਾ।
ਡਾਈਪਰਸ ਤੋਂ ਬਿਨਾਂ ਵੀ ਗੁਜ਼ਾਰਾ ਨਹੀਂ ਹੈਗਾ। ਤੇ ਚਲੋ ਹਜੇ ਬਜਟ ਜਿੰਨਾ ਕੁ ਹੈਗਾ ਆਪਾਂ ਉਨੇ ਕੁ ਲੈ ਆਉਂਦੇ ਆ, ਬਾਕੀ ਜਦੋਂ ਕੋਈ ਗੱਲ ਨਹੀਂ। ਕਦੇ ਦੋਸਤੋ ਇੱਦਾਂ ਦਾ ਵੀ ਟਾਈਮ ਹੁੰਦਾ ਸੀਗਾ, ਮੈਂ ਐਡਵਾਂਸ ਲਿਆ ਲਿਆ ਰੱਖਦੀ ਹੁੰਦੀ ਸੀ ਬੱਚਿਆਂ ਦੇ ਡਾਈਪਰ। ਤੇ ਹੁਣ ਬੱਚੇ ਛੋਟੇ ਆ, ਡਾਈਪਰ ਤੋਂ ਬਿਨਾਂ ਗੁਜ਼ਾਰਾ ਵੀ ਹੈ ਨਹੀਂਗਾ, ਰਾਤੀ ਗਿੱਲਾ ਕਰ ਦਿੰਦੇ ਆ ਬੈੱਡ ਬੁੱਡ, ਬਿਸਤਰਾ, ਗੱਦੇ ਵਗੈਰਾ। ਤੇ ਇਸ ਕਰਕੇ ਲਵ ਕਹਿੰਦੇ ਚੱਲ ਸੁਨੀਤਾ ਨਾਲੇ ਮੇਰੇ ਨਾਲ। ਅੱਜ ਅਸੀਂ ਕਿਸੇ ਹੋਰ ਸ਼ੋਪ ਤੇ ਚੱਲੇ ਆ, ਉਹਨਾਂ ਦੀ ਐਕਚੁਅਲੀ ਉਹਨਾਂ ਦੀ ਨਾ ਮੈਨੂਫੈਕਚਰਿੰਗ ਆ। ਤੇ ਇਸ ਕਰਕੇ ਮੈਂ ਲਵ ਨੂੰ ਕਿਹਾ, ਮੈਂ ਕਿਹਾ ਤੁਸੀਂ ਚੱਲ ਜਾਓ, ਮੈਂ ਹਰਸ਼ਿਤ ਸੋ ਗਿਆ, ਉਹਨੂੰ ਲੈ ਕੇ ਰਹਿੰਦੀ ਆ ਘਰ। ਮੈਨੂੰ ਕਹਿੰਦੇ ਨਹੀਂ, ਤੂੰ ਮੇਰੇ ਨਾਲ ਚੱਲ, ਤੈਨੂੰ ਸ਼ੋਪ ਵੀ ਪਤਾ ਲੱਗ ਜਾਏਗੀ ਕਿਹੜੀ ਆ, ਜੇ ਕਦੇ ਇਕੱਲੇ ਜਾਣਾ ਪਿਆ ਤੇ ਤੈਨੂੰ ਫਿਰ ਪਤਾ ਲੱਗੀ ਰਹੇਗੀ ਲੋਕੇਸ਼ਨ ਕੀ ਆ। ਤੇ ਮੈਂ ਕਿਹਾ ਚਲੋ ਫਿਰ ਚੱਲ ਜਾਂਦੀ ਆ ਤੇ ਦੇਖਦੇ ਆ ਉੱਥੇ ਜਾ ਕੇ ਦੋਸਤੋ ਕਿੱਦਾਂ ਦੇ ਡਾਈਪਰ ਆ, ਵਧੀਆ ਆ ਕਿ ਕਿੱਦਾਂ ਦੇ ਆ, ਤੁਹਾਨੂੰ ਵੀ ਦਿਖਾਵਾਂਗੇ। ਤੇ ਹੁਣ ਲੈ ਕੇ ਆਉਂਦੇ ਆ ਜਿੰਨੇ ਕੁ ਵੀ ਸਾਡੇ ਕੋਲੋਂ ਚਲੋ ਆਉਂਦੇ ਆ ਹੁਣ। ਤੇ ਮੈਂ ਲੌਕ ਲੂਕ ਕਰਦੀ ਆ, ਬਾਕੀ ਸਾਰੇ ਬਿਸਤਰੇ ਬੁਸਤਰੇ ਦੋਸਤੋ, ਸਰਾਣੇ ਵਰਾਣੇ ਸਾਰਾ ਕੁਝ ਪਾਇਆ ਹੋਇਆ ਧੁੱਪੇ। ਤੇ ਮੈਂ ਮਿਲਦੀ ਆ ਤੁਹਾਨੂੰ ਆ ਕੇ ਥੋੜੀ ਦੇਰ ਤੱਕ, ਤੁਸੀਂ ਬਣੇ ਰਹੋ ਮੇਰੇ ਵਲੋਗ ਦੇ ਨਾਲ, ਪੂਰਾ ਵਲੋਗ ਦੇਖਿਓ, ਸਕਿਪ ਨਹੀਂ ਕਰਨਾ ਕਿਸੇ ਨੇ ਵੀ। ਹਰਸ਼ੂ, ਤੂੰ ਉੱਠ ਗਈ ਸੀ? ਇਹ ਉੱਠ ਗਿਆ ਲਵ, ਤੂੰ ਤੇ ਸੁੱਤੀ ਸੀ। ਓ ਆ ਜਾ, ਪਿੱਛੇ ਬਹਿ ਜਾਂਦੀ ਮੈਂ, ਆ ਜਾ ਮੇਰੇ ਕੋਲ ਪਿੱਛੇ ਆ ਜਾ, ਅੱਗੇ ਨਹੀਂ ਬਹਿ, ਫਿਰ ਸੀਟ ਬੈਲਟ ਲਾਣੀ ਪੈਣੀ ਮੈਨੂੰ। ਓਏ ਮੇਰਾ ਸੋਹਣਾ ਗੁੱਗੂ। ਚਲੋ ਲਵ, ਗਰਮੀ ਕਿੰਨੀ ਆ, ਗੱਡੀ ਵੀ ਧੁੱਪੇ ਖੜੀ ਰਹਿੰਦੀ ਆ ਨਾ। ਤੇ ਦੋਸਤੋ ਲਵ ਕਹਿੰਦੇ ਸੁਨੀਤਾ ਗੱਡੀ 'ਚ ਚੱਲਦੇ ਆ, ਗੱਡੀ ਉੱਥੇ ਚੱਲ ਜਾਂਦੀ ਆ ਉਸ ਏਰੀਏ 'ਚ। ਤੇ ਮੈਂ ਵੀ ਫਸਟ ਟਾਈਮ ਹੀ ਚੱਲੀ ਆ, ਲਵ ਪਹਿਲਾਂ ਇੱਕ ਅੱਧੀ ਵਾਰੀ ਹੋ ਕੇ ਆਏ ਹੋਣੇ ਤੇ ਮੈਨੂੰ ਪਤਾ ਨਹੀਂ। ਤੇ ਹੁਣ ਚੱਲਦੇ ਆ, ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਜਾਣੇ 'ਚ, ਲੋਕਲ ਆ ਕਿ ਥੋੜਾ ਦੂਰ ਆ। ਤੇ ਲਵ ਹੁਣ ਕਰ ਰਹੇ ਨੇ ਡਰਾਈਵ, ਹਰਸ਼ਿਤ ਮੇਰੇ ਨਾਲ ਬੈਠਾ ਹੋਇਆ ਤੇ ਪੂਰਵੀ ਹੈਗੀ ਆ ਸਕੂਲ। 11:30 ਹੋਇਆ, 1 ਵਜੇ ਉਹਨੇ ਵੀ ਆ ਜਾਣਾ ਤੇ ਉਸ ਤੋਂ ਪਹਿਲਾਂ ਤਾਂ ਅਸੀਂ ਆ ਹੀ ਜਾਣਾ, ਫਿਰ ਪੂਰਵੀ ਨੂੰ ਵੀ ਸਕੂਲੋਂ ਲੈ ਕੇ ਆਣਾ ਤੇ ਤੁਹਾਡੇ ਨਾਲ ਵੀ ਇੱਦਾਂ ਹੀ ਗੱਲਾਂ ਬਾਤਾਂ ਆਪਾਂ ਸਾਰਾ ਦਿਨ ਰੱਖਣੀਆਂ ਜਾਰੀ। ਤੁਸੀਂ ਜੁੜੇ ਰਹਿਣਾ ਸਾਡੇ ਵਲੋਗ ਦੇ ਨਾਲ। ਤੇ ਹੁਣ ਆਪਾਂ ਲੈ ਕੇ ਆਨੇ ਆ ਡਾਈਪਰ। ਦੂਰ ਹਜੇ ਡਾਈਪਰਾਂ ਦੀ ਦੁਕਾਨ ਆ। ਮਾਡਲ ਹਾਊਸ ਦੋਸਤੋ ਮੈਨੂੰ ਲੈ ਕੇ ਆ ਚੁੱਕੇ ਆ ਤੇ ਹਜੇ ਅੱਗੇ ਦੇਖੋ ਕਿੰਨੀ ਦੂਰ। ਲਵ, ਕਿੱਥੇ ਜਾਣਾ?
ਹੋਲਸੇਲ ਰੇਟ ਤੇ ਲੈਣੇ ਆ ਨਾ ਡਾਇਪਰ, ਫਿਰ ਦੂਰ ਤਾਂ ਜਾਣਾ ਹੀ ਪੈਣਾ ਹੈ।
ਤੇ ਇੰਨੀ ਦੂਰ?
ਹੈਗੀ ਇੱਥੇ ਦੁਕਾਨ, ਹੋਲਸੇਲ ਆ।
ਬਬਰੀਕ ਚੌਂਕ ਵੀ ਪਾਰ ਕਰ ਲਿਆ, ਮਾਡਲ ਹਾਊਸ ਦੇ ਵਿੱਚ ਐਂਟਰੀ ਕਰ ਲਈ ਹੋਈ ਆ। ਤੇ ਕਿਹੜੇ ਕਿਹੜੇ ਮਾਡਲ ਹਾਊਸ ਤੋਂ ਦੇਖ ਰਹੇ ਆ ਮੈਨੂੰ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਦੱਸਿਓ। ਤੇ ਦੇਖ ਲਓ ਦੋਸਤੋ, ਜ਼ਿੰਦਗੀ ਦੇ ਵਿੱਚ ਕੀ ਨਹੀਂ ਕਰਨਾ ਪੈਂਦਾ ਬੱਚਿਆਂ ਦੇ ਡਾਈਪਰਾਂ ਦੇ ਪਿੱਛੇ ਵੀ। ਕਿੱਥੇ ਜਾ ਰਹੇ ਆ ਬੱਚਿਆਂ ਦੇ ਡਾਈਪਰ ਲੈਣ। ਤੇ ਚਲੋ ਦੋਸਤੋ, ਹੁਣ ਮਾਲਕ ਨੇ ਸਾਨੂੰ ਹੀਰਿਆਂ ਵਰਗੀ ਦਾਤ ਬਖਸ਼ੀ ਹੈ ਤੇ ਸਾਨੂੰ ਹੀ ਬੱਚਿਆਂ ਦਾ ਖਿਆਲ ਰੱਖਣਾ ਪੈਣਾ। ਤੇ ਹੁਣ ਦੇਖੋ ਹਜੇ ਕਿੰਨਾ ਕੁ ਸਮਾਂ ਹੋਰ ਲੱਗਦਾ ਆ, ਜਾ ਤਾਂ ਰਹੇ ਆ। ਗਰਮੀ ਵੀ ਬਹੁਤ ਲੱਗ ਰਹੀ ਹੋਈ ਆ। ਮੈਂ ਮਾਡਲ ਹਾਊਸ ਪਹਿਲੀ ਵਾਰੀ ਆਈ ਆ, ਸੁਣਿਆ ਬੜਾ ਆ ਮਾਡਲ ਹਾਊਸ, ਮਾਡਲ ਹਾਊਸ। ਲੋਕੀ ਮਾਡਲ ਹਾਊਸ ਤੋਂ ਮੈਨੂੰ ਲਾਈਵ 'ਚ ਵੀ ਮਿਲਣ ਆਉਂਦੇ ਨੇ, ਜਿੱਥੇ ਮੈਂ ਸੇਲ ਲਗਾਨੀ ਜੋਤੀ ਚੌਂਕ, ਉਹ ਵੀ ਪੁੱਛਦੇ ਮਾਡਲ ਹਾਊਸ ਤੋਂ ਆਏ ਆ। ਤੇ ਅੱਜ ਮਾਡਲ ਹਾਊਸ ਦੇਖ ਵੀ ਲੈਂਦੇ ਆ ਕਿੱਦਾਂ ਦਾ ਆ।
ਤੇ ਹੁਣ ਜਾਂਦੇ ਆ ਤੇ ਉੱਥੇ ਜਾ ਕੇ ਤੁਹਾਡੇ ਨਾਲ ਕਰਦੇ ਆ ਕੰਟੀਨਿਊ ਵਲੌਗ ਜੀ ਦੋਸਤੋ। ਤੇ ਲਓ ਹੁਣ ਪਹੁੰਚੇ ਆ। ਤੁਸੀਂ ਵੀ ਦੇਖ ਲਓ ਜੇ ਕਿਸੇ ਮੇਰੇ ਵਾਂਗੂ ਜਿਹਦੇ ਛੋਟੇ ਛੋਟੇ ਬੱਚੇ ਆ, ਜੇ ਕਦੇ ਆਣਾ ਚਾਹੁੰਦੇ ਆ, ਡਾਈਪਰ ਹੀ ਡਾਈਪਰ, ਸਬਸੇ ਸਸਤੇ ਰੇਟੋਂ ਪਰ ਡਾਈਪਰ ਖਰੀਦੇ ਹਨੀ ਬਨੀ।
ਫੜਾ ਦੇ।
ਤੇ ਆ ਜੀ ਹੋਲਸੇਲ ਦੀ ਇਹਨਾਂ ਦੀ ਸ਼ਾਪ ਆ ਤੇ ਆਪਾਂ ਵੀ ਪਹੁੰਚ ਚੁੱਕੇ ਆ, ਵਿਜ਼ਿਟ ਕਰ ਚੁੱਕੇ ਆ। ਹੁਣ ਜਾਂਦੇ ਆ ਅੰਦਰ, ਪੁੱਛਦੇ ਆ ਕੀ ਹਿਸਾਬ ਕਿਤਾਬ ਆ ਤੇ ਤੁਹਾਨੂੰ ਵੀ ਜ਼ਰੂਰ ਦੱਸਾਂਗੇ।
ਇਹ ਕੋਰੀਆ ਦੇ ਡਾਈਪਰ ਹੈ, ਯੂਨੀਡਰਾਈ।
ਇਹ ਲੂਜ਼ ਪੈਕਿੰਗ?
ਲੂਜ਼ ਵੀ ਮਿਲ ਜਾਣਗੇ। ਉਹ ਪੈਕੇਟ ਆ ਵਾਲਾ ਯੈਲੋ ਆ ਗਿਆ। ਹੈਲੋ, ਹੈਲੋ, ਹਾਂਜੀ। ਅੱਛਾ।
ਇਹ ਵੱਡਾ ਸਾਈਜ਼ ਨਹੀਂ ਲੱਗ ਰਿਹਾ ਕੋਈ?
ਐਕਸਲ ਹੀ ਹੈ।
ਇਹੀ ਲੈ ਲਓ।
ਇੱਕ ਮਿੰਟ ਆ ਦੇਖਾਂ।
ਹੈਵੀ ਲੱਗ ਰਿਹਾ ਔਰ ਤੋਂ ਉਸ ਤੋਂ ਹੈਵੀ ਹੈ।
ਇਹ ਵਾਲਾ ਹੈਵੀ ਹੈ ਜਿਹੜਾ ਮੈਮ ਨੇ।
ਫਿਰ ਉਹ 12 ਰੁਪਏ ਦਾ, ਉਹ 8 ਰੁਪਏ ਦਾ ਪੈਣਾ।
ਇਹ ਕੋਰੀਆ ਦੇ ਆ, ਇਹ ਇੰਡੀਅਨ ਆ, ਇਹ ਕੋਰੀਆ ਦੇ। ਇੱਥੇ ਟੇਪ ਵੀ ਲੱਗੀ ਹੋਈ ਆ, ਟੇਪ ਲਾ ਕੇ ਵੀ ਉਹਨੇ ਪੈਂਟੀ ਨੂੰ ਅਟੈਚ ਕਰ ਲੈਣਾ ਨਾ। ਇਹ ਟੇਪ ਟੂਪ ਵਾਲਾ ਚੱਕਰ ਨਹੀਂ। ਮੈਡਮ, ਇਹਦੀ ਪੈਕਿੰਗ ਦਿਖਾਈਓ ਤਾਂ। ਸੁੱਕਣੀ ਹੈ।
ਇਹੀ ਦਾ ਵਾ।
ਮੈਂ ਤਾਂ ਕਹਿੰਦੀ ਹਾਂ, ਅੰਦਰੋਂ ਵੀ ਦੇਖੋ ਨਾ। ਇਹ 'ਚ ਪੈਕਿੰਗ 48
50 ਉਹਦਾ ਜੇ ਵਾਈਟ ਲਿਫਾਫਾ ਉਹਦਾ ਪਿਆ ਨਾ ਕੁਛ ਦਾ, ਉਹਦੇ ਵਿੱਚ ਆਏਗਾ, ਵਾਈਟ ਵਿੱਚ ਆਏਗਾ ਤੇ 50 ਪੀਸ ਦੀ ਪੈਕਿੰਗ ਆਏਗੀ। ਇਹਦੇ ਵਿੱਚ ਯੈਲੋ ਪੈਕਿੰਗ ਚ ਆਏਗਾ ਤੇ 48 ਪੀਸ ਦੀ ਪੈਕਿੰਗ ਆਏਗੀ। 600 ਦਾ ਪੈਕੇਟ ਹੈ 50 ਪੀਸ। ਤੇ ਡਾਈਪਰ ਸੇਮ ਹੀ ਹੁੰਦੇ ਨੇ ਇਹਦੇ ਚ ਔਰ ਉਹਦੇ ਚ, ਦੋ ਕਲਰ ਆਉਂਦੇ ਨੇ।
ਹਾਂਜੀ ਦੋਸਤੋ, ਤੇ ਗਰਮੀ ਤਾਂ ਇੰਨੀ ਜ਼ਿਆਦਾ ਹੈ ਨਾ, ਡਾਈਪਰ ਲੈ ਕੇ ਅਸੀਂ ਆਏ ਆ ਬਾਹਰ ਰੋਡ ਤੇ, ਤੇ ਮੈਂ ਲਵ ਨੂੰ ਕਿਹਾ ਪਹਿਲਾਂ ਮੈਨੂੰ ਕੁਝ ਪਿਲਾਓ, ਤੇ ਲਵ ਗੰਨੇ ਦਾ ਰਸ ਤਾਜ਼ਾ ਤਾਜ਼ਾ ਫਰੈਸ਼ ਫਰੈਸ਼ ਬਣਵਾ ਕੇ ਲਿਆਏ ਨੇ ਤੇ ਹਰਸ਼ਿਤ ਨੂੰ ਵੀ ਪਿਲਾ ਰਹੇ ਨੇ। ਦੋਸਤੋ, ਬਹੁਤ ਜ਼ਿਆਦਾ ਗਰਮੀ ਆ। ਟੇਸਟੀ ਹੈ। ਹਾਂਜੀ। ਹਰਸ਼ੂ, ਪੀਓ। ਹਾਂਜੀ ਦੋਸਤੋ, ਤੇ ਅਸੀਂ ਆ ਗਏ ਆ ਘਰ। ਘਰ ਆ ਕੇ ਗੱਦੇ ਵੱਦੇ ਸਾਰੇ ਧੁੱਪੇ ਪਾਏ ਸੀ, ਉਹਨਾਂ ਨੂੰ ਪਲਟੇ ਆ ਸਾਰੇ ਕੱਪੜੇ, ਚਾਦਰਾਂ, ਤੌਲੀਏ, ਰਜਾਈ ਜਿਹੜੀ ਅਸੀਂ ਲਈ ਸੀ, ਉਹ ਸਾਰੇ ਕੁਝ ਅਸੀਂ ਪਲਟ ਕੇ ਤੇ ਆਏ ਆ, ਬੈਠੇ ਆ। ਤੇ ਦੋਸਤੋ, 1 ਵੱਜਣ ਚ ਪੂਰੇ 5 ਮਿੰਟ ਰਹਿ ਗਏ ਨੇ ਤੇ ਹਸਬੰਡ ਕਹਿੰਦੇ ਜਾ ਸੁਨੀਤਾ, ਪੂਰਬੀ ਨੂੰ ਲੈ ਆ, ਤੇ ਇਹ ਮੈਨੂੰ ਕਰ ਰਿਹਾ ਪਰੇਸ਼ਾਨ। ਹਾਂਜੀ, दीदी, दीदी को ले आऊं, दीदी को। बुब्बू आ, वो दो चूहे थे, ਲਿਓ ਫੜਾਓ ਐਕਟਿਵਾ ਦੀ ਚਾਬੀ। ਤੇ ਦੋਸਤੋ, ਹੁਣ ਮੈਂ ਲੈ ਕੇ ਆਵਾਂ ਪੂਰਬੀ ਨੂੰ, ਉਹ ਵੀ ਕਰ ਰਹੀ ਹੋਣੀ ਮੇਰਾ ਵੇਟ। 1 ਵੱਜ ਗਿਆ ਆ। ਤੇ ਐਕਟਿਵਾ ਦੀ ਚਾਬੀ, ਐਕਟਿਵਾ ਦੀ ਚਾਬੀ, ਐਕਟਿਵਾ ਦੀ ਚਾਬੀ।
ਹਾਂਜੀ ਦੋਸਤੋ, ਤੇ ਮੈਂ ਆ ਗਈ ਹਾਂ ਸਕੂਲ ਤੋਂ ਪੂਰਵੀ ਨੂੰ ਲੈ ਕੇ ਘਰ।
ਹਾਂਜੀ ਦੋਸਤੋ, ਤੇ ਦੁਪਹਿਰ ਦੇ ਵੱਜ ਗਏ ਨੇ 1, ਪੂਰਵੀ ਸਕੂਲੋਂ ਆਈ ਏ। ਤੇ ਆ ਨਾ ਡੀਮਾਰਟ ਤੋਂ ਉਦੋਂ ਦੇ ਲਿਆਂਦੇ ਹੋਏ ਸੀਗੇ, ਤੇ ਇਹ ਨਾ ਤਲਣ ਵਾਲੇ ਸੀਗੇ, ਤੇ ਉਦੋਂ ਦੇ ਲਿਆਂਦੇ, ਖੋਲ੍ਹੇ ਨਹੀਂ। ਮੈਂ ਕਿਹਾ ਚੱਲ ਅੱਜ ਸੁਨੀਤਾ ਤਲ ਕੇ ਇਹੀ ਖਾਂਦੇ ਆ ਦੁਪਹਿਰੀ, ਤੇ ਦੇਖਦੇ ਆ ਕਿੱਦਾਂ ਦਾ ਟੇਸਟ ਹੈਗਾ ਇਹਦਾ। ਆਲੂ ਹੀ ਹੋਣੇ ਇਹ 'ਚ, ਹੋਰ ਕੀ ਹੋਣਾ ਵਾ।
ਹਾਂਜੀ ਦੋਸਤੋ, ਤੇ ਪੂਰਵੀ ਆ ਗਈ ਸਕੂਲੋਂ, 1:30 ਵੱਜ ਗਏ ਤੇ ਉਸ ਦਿਨ ਡੀਮਾਰਟ ਅਸੀਂ ਗਏ ਸੀਗੇ, ਆ ਲਿਆਂਦੇ ਸੀਗੇ ਸਨੈਕਸ ਫਰਾਈ ਕਰਨ ਵਾਲੇ। ਹੁਣ ਆਪਾਂ ਖਾਂਦੇ ਆ, ਬੱਚਿਆਂ ਨੂੰ ਵੀ ਖਵਾਉਂਦੇ ਆ। ਵੈਸੇ ਤਾਂ ਪੂਰਵੀ ਨੇ ਰੋਟੀ ਖਵਾਤੀ ਆ ਹੁਣ ਥੋੜੀ ਦੇਰ ਪਹਿਲਾਂ। ਚਲੋ ਖਾਓ, ਆ ਜਾਓ, ਖਾ ਲਓ ਤੁਸੀਂ ਵੀ। ਭੁੱਖ ਤਾਂ ਹੈ ਨਹੀਂ, ਗੰਨੇ ਦਾ ਰਸ ਪੀ ਲਿਆ ਤੇ ਨਾਸ਼ਤਾ ਦੋਸਤੋ ਸਵੇਰੇ ਹੈਵੀ ਕਰ ਲਿਆ। ਮੈਂ ਸਿੰਪਲ ਪਰੌਂਠੀਆਂ ਬਣਾਈਆਂ ਸੀ, ਘੀਆ ਰਾਤ ਦਾ ਪਿਆ ਸੀ, ਉਹਦੇ ਨਾਲ ਖਾਧਾ ਤੇ ਲਵ ਨੂੰ ਸਿੰਪਲ ਰੋਟੀ ਬਣਾਤੀ ਸੀਗੀ। ਤੇ ਹੁਣ ਆਹ ਖਾ ਪੀ ਕੇ ਦੁਪਹਿਰਾ ਕੱਟਦੇ ਆ ਫਿਰ। ਹਰਸ਼ੀ ਦੇ ਚਟਨੀ ਚੱਟਣੀ ਹੈ। ਦੋਸਤੋ, ਤੇ 5 ਵੱਜ ਗਏ ਸ਼ਾਮ ਦੇ। ਪੂਰਵੀ क्यों मार रही है उसको बेटा? ਹਾਂ ਦੀਦੀ, ਦੀਦੀ ਮਾਰ ਰਹੀ ਹੈ। ਤੇ ਦੋਸਤੋ, ਸ਼ਾਮ ਦੇ 5 ਵੱਜ ਗਏ ਆ ਤੇ ਬੱਚੇ ਨਾ ਦੁੱਧ ਦੁੱਧ ਚਾਹ ਚਾਹ ਕਰਦੇ ਸੀਗੇ ਤੇ ਮੈਂ ਦੁੱਧ ਪੱਤੀ ਬਣਾ ਕੇ ਲੈ ਆਈ ਆ ਤੇ ਨਾਲ ਲੈ ਆਈ ਆ ਭੁਜੀਆ। ਬੱਚੇ ਸੋ ਕੇ ਉੱਠੇ ਆ, ਥੋੜੀ ਜਿਹੀ ਐਨਰਜੀ ਤਾਂ ਚਾਹੀਦੀ ਆ ਨਾ। ਵੈਸੇ ਤਾਂ ਉੱਠਦਿਆਂ ਸਾਰ ਪਹਿਲਾਂ ਇਹਨਾਂ ਨੂੰ ਮੈਂ ਫਰੂਟ ਕਿਆ, ਪਹਿਲਾਂ ਤਾਂ ਉੱਠਦਿਆਂ ਸਾਰ ਇਹਨਾਂ ਨੂੰ ਦੋਸਤੋ ਮੈਂ ਫਰੂਟ ਖਵਾਤਾ, ਫਰੂਟ ਇਹਨਾਂ ਨੇ ਖਾ ਲਿਆ ਹੋਇਆ ਆ। ਤੇ ਉਸ ਤੋਂ ਘੰਟੇ ਕੁ ਬਾਅਦ ਦੋਸਤੋ ਫਿਰ ਮੈਂ ਦੁੱਧ ਪੱਤੀ ਬਣਾਈ, ਨਾਲ ਮੈਂ ਥੋੜਾ ਜਿਹਾ ਲਿਆਂਦਾ ਭੁਜੀਆ, ਮੈਂ ਕਿਹਾ ਖਾ ਲੈਣ। ਹਰਸ਼ਿਤ ਨਹੀਂ, ਡਿੱਗ ਪੈਣਾ ਪੂਰੂ, ਨੋ, आवाज़ें नहीं निकालते। नीचे, वो हर्षु कह रहा है नीचे पूरू, नीचे। चल आ जाओ नीचे, आ जाओ पूरू, आ जाओ, आ जाओ नीचे, ਚਲੋ ਨੀਚੇ, ਨੀਚੇ, ਫੇਂਕਣਾ ਨਹੀਂ ਹੈ ਨੀਚੇ। ਤੇ ਹਰਸ਼ਿਤ ਕਹਿੰਦਾ ਥੱਲੇ ਬਹਿ ਕੇ ਖਾਣੇ ਆ। ਤੇ ਚਲੋ ਬਈ, ਬੱਚਿਆਂ ਦੀ ਵੀ ਗੱਲ ਮੰਨਣੀ ਜ਼ਰੂਰੀ ਆ। ਤੇ ਦੁੱਧ ਪੱਤੀ ਮੈਂ ਬਣਾ ਕੇ ਹੁਣੇ ਜਸਟ ਫੇਰ ਫ੍ਰੀ ਹੋਈ ਸੀਗੀ। ਹੁਣ ਚਾਹ ਪਾਣੀ ਬੱਚਿਆਂ ਨੂੰ ਪਿਲਾ ਕੇ, ਪੀ ਕੇ ਤੇ ਰਾਤ ਦੇ ਡਿਨਰ ਦੀ ਫਿਰ ਕਰਦੀ ਆ ਤਿਆਰੀ। ਰਾਤ ਦੇ ਡਿਨਰ ਦੇ ਵਿੱਚ ਮੈਂ ਬਣਾਉਣਾ ਬੈਂਗਣਾਂ ਦਾ ਭੜਥਾ, ਜੋ ਕਿ ਹਜੇ ਮੈਂ ਬਣਾਉਣਾ ਸਟਾਰਟ ਨਹੀਂ ਕੀਤਾ। ਤੇ ਹੁਣ ਚਾਹ ਪਾਣੀ ਪੀ ਕੇ, ਹਾਂ ਨੀਚੇ, ਚਾਹ ਪਾਣੀ ਪੀ ਕੇ ਤੇ ਹਸਬੰਡ ਦੁਕਾਨ ਤੇ ਆ, ਉਹਨਾਂ ਨਾਲ ਵੀ ਗੱਲ ਹੋਈ ਸੀ। ਹੁਣ ਦੋਸਤੋ ਬਸ 5 ਵੱਜ ਗਏ ਆ, 6, 6:30 ਵਜੇ ਮੈਂ ਵੀ ਡਿਨਰ ਵੱਲ ਹੋ ਜਾਣਾ ਆ, ਕਿਉਂਕਿ ਟਾਈਮ ਲੱਗਣਾ, ਬੈਂਗਣ ਵੀ ਭੁੰਨਣੇ, ਤੜਕਾ ਤੁੜਕਾ ਸਾਰਾ ਕੁਝ ਕੱਟਣਾ, ਜੋ ਵੀ ਆ ਸਾਰੀ ਰੈਸਪੀ ਤੁਹਾਡੇ ਨਾਲ ਕਰਾਂਗੇ ਮੈਂਸ਼ਨ। ਸਪੈਸ਼ਲ ਨਿਊਜ਼ੀਲੈਂਡ ਤੋਂ ਮੈਨੂੰ ਦੀਦੀ ਦੀ ਕਾਲ ਆਈ ਸੀਗੀ, ਕਾਫੀ ਦੇਰ ਮੈਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੀ ਰਹੀ। ਉਹਨਾਂ ਦੀ ਵੀ ਸੇਮ ਸਿਚੁਏਸ਼ਨ ਮੇਰੇ ਵਰਗੀ ਆ, ਜੋ ਇਸ ਟਾਈਮ ਮੇਰੀ ਸਿਚੁਏਸ਼ਨ ਆ, ਸੇਮ ਉਹਨਾਂ ਦੀ ਡਿੱਟੋ ਕਾਪੀ ਆ। ਦੀਦੀ ਮੇਰੇ ਪੇਕਿਆਂ ਵੱਲ ਦੇ ਆ ਤੇ ਮੈਂ ਕਿਹਾ ਦੀਦੀ ਕੋਈ ਗੱਲ ਨਹੀਂ, ਉਹ ਮੈਨੂੰ ਸਮਝਾ ਰਹੇ ਸੀ ਤੇ ਮੈਂ ਉਹਨਾਂ ਨੂੰ ਐਜ਼ ਏ ਸਿਸਟਰ। ਤੇ ਚਲੋ ਦੇਖੋ ਜੀ, ਲਾਈਫ ਦੇ ਵਿੱਚ ਉਤਰਾਅ ਚੜ੍ਹਾਅ ਆ, ਇਹ ਲਾਈਫ ਆ, ਇਹਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਹੀ ਰਹਿੰਦੇ ਆ ਤੇ ਆਪਾਂ ਕਾਹਤੇ ਡਗਮਗਾਣਾ, ਹਨਾ? ਦੁਨੀਆ ਟੌਰਚਰ ਕਰਦੀ ਆ ਤੇ ਜਦੋਂ ਤੱਕ ਲਾਈਫ ਹੈਗੀ ਦੁਨੀਆ ਕਰਦੀ ਵੀ ਰਵੇਗੀ। ਤੇ ਇੱਦਾਂ ਦੇ ਟੌਰਚਰ ਕਰਨ ਵਾਲਿਆਂ ਨੂੰ ਫੁੱਲੀ ਇਗਨੋਰ ਕਰੋ, ਕਿਸੇ ਦੀ ਟੈਨਸ਼ਨ ਨਾ ਲਵੋ, ਜੋ ਜਿੱਦਾਂ ਕਹਿੰਦਾ ਉਹਨੂੰ ਉੱਦਾਂ ਕਹਿਣ ਦਿਓ, ਛੱਡੋ। ਦੀਨ ਦੁਨੀਆ ਦੀ ਟੈਨਸ਼ਨ ਲਵਾਂਗੇ ਤੇ ਲਾਈਫ ਦੇ ਵਿੱਚ ਸਕਸੈਸ ਕਿੱਦਾਂ ਹੋਵਾਂਗੇ?
ਸੋ ਜਿੱਦਾਂ ਜਿੱਦਾਂ ਪਰਮਾਤਮਾ ਟਾਈਮ ਲੰਘਾਉਂਦਾ, ਉਹਦਾ ਸ਼ੁਕਰਾਨਾ ਕਰੋ। ਤੰਦਰੁਸਤੀ ਬਖਸ਼ੇ ਮਾਲਕ, ਆਪਣੇ ਪਰਿਵਾਰ ਦੇ ਵਿੱਚ ਸੁੱਖ ਦੇਵੇ। ਬਾਕੀ ਦੁਨੀਆ ਦਾ ਕੀ ਆ, ਦੁਨੀਆ ਦੋਨੇ ਪਾਸੇ ਚੱਲਦੀ ਆ। ਤੁਹਾਡੇ ਮੂੰਹ ਤੇ ਤੁਹਾਡੀ ਆ, ਮੇਰੇ ਮੂੰਹ ਤੇ ਮੇਰੀ ਆ। ਫੁੱਲੀ ਇਗਨੋਰ ਕਰੋ ਇਦਾਂ ਦੇ ਬੰਦਿਆਂ ਨੂੰ। ਬਾਕੀ ਰਹੀ ਗੱਲ ਨੂੰਹਾਂ ਦੀ, ਨੂੰਹਾਂ ਦਾ ਤਾਂ ਅੱਜ ਤੱਕ ਦੁਨੀਆ ਤੇ ਕੋਈ ਠਿਕਾਣਾ ਨਹੀਂ। ਪੇਕੇ ਕਹਿੰਦੇ ਬਗਾਨੀ ਆ, ਸਹੁਰੇ ਕਹਿੰਦੇ ਬਗਾਨੇ ਘਰੋਂ ਆਈ ਆ। ਦੀਦੀ ਬਸ ਮੇਰਾ ਵੀ ਮਨ ਉਹਨਾਂ ਦਾ ਵੀ ਖਰਾਬ ਹੋ ਗਿਆ ਤੇ ਉਹਨਾਂ ਦੇ ਨਾਲ ਨਾਲ ਮੇਰਾ ਵੀ ਹੋ ਗਿਆ। ਫਿਰ ਕਾਫੀ ਦੇਰ ਤੱਕ ਦੀਦੀ ਨਾਲ ਗੱਲਾਂ ਗੁੱਲਾਂ ਕਰਦੇ ਗੁਰਦੇ ਫਿਰ ਮੇਰਾ ਵੀ ਟਾਈਮ ਸਪੈਂਡ ਹੋ ਗਿਆ। ਤੇ ਹੁਣ ਦੋਸਤੋ ਬੱਚੇ ਉੱਠ ਗਏ ਸੀਗੇ, ਫਿਰ ਇਹਨਾਂ ਨੂੰ ਮੈਂ ਹੁਣ ਚਾਹ ਕੌਫੀ ਬਣਾ ਕੇ ਕੁਛ ਦਿੱਤੀ ਆ ਤੇ ਬੱਚਿਆਂ ਦੇ ਨਾਲ ਪੀਂਦੇ ਆ, ਮਨ ਥੋੜਾ ਹੋਰ ਪਾਸੇ ਹੋਵੇ। ਇਹ ਤਾਂ ਸ਼ੁਕਰ ਮੈਂ ਮਾਲਕ ਦਾ ਲੱਖ ਲੱਖ ਸ਼ੁਕਰ ਕਰਦੀ ਆ ਕਿ ਵਾਹਿਗੁਰੂ ਤੂੰ ਮੈਨੂੰ ਹੀਰਿਆਂ ਵਰਗੀ ਦਾਤ ਬਖਸ਼ੀ ਆ। ਜੇ ਬੱਚੇ ਨਾ ਹੁੰਦੇ ਤੇ ਮੈਂ ਕਿੱਥੇ ਜਾ ਕੇ ਆਪਣਾ ਮਨ ਹੋਰ ਕਰਦੀ। ਮੇਰਾ ਤਾਂ ਜਲੰਧਰ ਦੇ ਵਿੱਚ ਮੇਰੇ ਬੰਦੇ ਤੋਂ ਇਲਾਵਾ ਕੋਈ ਹੋਰ ਹੈ ਵੀ ਨਹੀਂ ਜਿਹਦੇ ਕੋਲ ਮੈਂ ਚਲ ਜਾਂਦੀ। ਬੜਾ ਦੁੱਖ ਲੱਗਦਾ ਇਦਾਂ ਦੀ ਜਦੋਂ ਨਾ ਸਿਚੁਏਸ਼ਨ ਹੁੰਦੀ ਆ ਤੇ ਬੜਾ ਮਾਂ ਪਿਓ ਦੀ ਯਾਦ ਆਉਂਦੀ ਆ। ਚਲੋ ਪਾਪਾ ਤਾਂ ਦੁਨੀਆ ਤੇ ਹੈ ਨਹੀਂ ਗੇ, ਹੁਣ ਮਾਂ ਇੰਨੀ ਦੂਰ ਬੈਠੀ ਆ ਕਿ ਘੰਟੇ 2 ਘੰਟੇ ਪਹਿਲਾਂ ਹੋਣ ਤੇ ਜਾ ਹੋਵੇ, ਉਸ ਤੋਂ ਪਹਿਲਾਂ ਬੰਦਾ ਐਮਰਜੈਂਸੀ ਜਾ ਵੀ ਨਹੀਂ ਸਕਦਾ। ਤੇ ਚਲੋ ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਕਿਹਾ ਮੰਮੀ ਆਈਓ, ਤੇ ਦੇਖੋ ਮੰਮੀ ਕਹਿੰਦੇ ਆ ਸੁਨੀਤਾ ਵੀਰੇ ਦਾ ਕੰਮ ਖਤਮ ਹੋਊਗਾ ਤੇ ਮੈਂ ਜ਼ਰੂਰ ਆਵਾਂਗੀ। ਤੇ ਇਦਾਂ ਆ ਕਿ ਚਲੋ ਨੇੜੇ ਹੁੰਦੀ ਮਾਂ ਤੇ ਚਲੋ ਬੰਦਾ ਘੜੀ ਦੀ ਘੜੀ ਜਾ ਕੇ ਦੁੱਖ ਸੁੱਖ ਮਾਂ ਨਾਲ ਕਰ ਆਉਂਦਾ। ਚਲੋ ਇਦਾਂ ਦੀਆਂ ਮਾਵਾਂ ਭੈਣਾਂ ਜਿਨ੍ਹਾਂ ਦੀ ਕੋਲ ਆ ਜਾਂਦੀ ਆ, ਇਹਨਾਂ ਨਾਲ ਗੱਲ ਕਰਕੇ ਮਨ ਥੋੜਾ ਹੋਰ ਹੋ ਜਾਂਦਾ ਆ। ਬਾਕੀ ਦੇਖੋ ਲਾਈਫ ਪਾਰਟਨਰ ਆਪਣਾ ਨਾਲ ਆ, ਮਹਾਰਾਜ ਨੇ ਹੀਰਿਆਂ ਵਰਗੀ ਦਾਤ ਬਖਸ਼ੀ ਆ। ਇਹਨਾਂ ਨੂੰ ਦੇਖ ਕੇ ਮਨ ਦੇ ਜਿੰਨੇ ਦੁੱਖ ਆ ਦੁਨੀਆ ਦੇ ਮੇਰੇ ਸਾਰੇ ਦੂਰ ਹੋ ਜਾਂਦੇ ਆ। ਇਹਨਾਂ ਨਾਲ ਮੈਂ ਆਪਣਾ ਮਨ ਹੋਰ ਕਰ ਲੈਂਦੀ ਆ। ਬਾਕੀ ਤੁਹਾਡੀ ਸਾਰਿਆਂ ਦੀ ਸਪੋਰਟ, ਉਸ ਵਾਹਿਗੁਰੂ ਦਾ ਸਿਰ ਤੇ ਤਾਂ ਹੱਥ ਹੈਗਾ ਹੀ ਆ, ਜਿਹੜਾ ਕਿਸੇ ਦੇ ਢਿੱਡ ਤੇ ਲੱਤ ਮਾਰੇਗਾ ਵਾਹਿਗੁਰੂ ਉਹਨੂੰ ਵੀ ਕਦੇ ਸੁੱਖ ਦੇਵੇਗਾ ਨਹੀਂ, ਠੀਕ ਆ। ਬਾਕੀ ਮੈਂ ਜੋ ਕਹਿ ਰਹੀ ਆ ਸੱਚ ਕਹਿ ਰਹੀ ਆ। ਗੱਲਾਂ ਤਾਂ ਦੋਸਤੋ ਮੇਰੇ ਕੋਲ ਬੜੀਆਂ ਨੇ, ਬਟ ਮੈਂ ਕਿਸੇ ਦੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ, ਆਪਣੇ ਦਿਲ 'ਚ ਹੀ ਰੱਖੀਆਂ ਆ। ਕੋਈ ਗੱਲ ਨਹੀਂ, ਮਾਲਕ ਨੇ ਜਦ ਇਹ ਮੌਕਾ ਮੈਨੂੰ ਦਿੱਤਾ ਇੱਕ ਵਾਰੀ ਤੇ ਅਗਲਾ ਮੌਕਾ ਵੀ ਮਾਲਕ ਮੈਨੂੰ ਜ਼ਰੂਰ ਦੇਵੇਗਾ। ਬਾਕੀ ਤੁਸੀਂ ਸਾਰੇ ਇੱਦਾਂ ਹੀ ਦੱਬ ਕੇ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਤੇ ਹੁਣ ਮੈਂ ਚਾਹ ਪਾਣੀ ਪੀ ਕੇ ਤੁਹਾਡੇ ਨਾਲ ਕਰਦੀ ਹਾਂ ਥੋੜੀ ਦੇਰ ਤੱਕ ਵਲੋਗ ਕੰਟੀਨਿਊ। ਤੁਸੀਂ ਜਾਇਓ ਨਾ ਕਿਤੇ, ਜੁੜੇ ਰਹੋ ਮੇਰੇ ਵਲੋਗ ਦੇ ਨਾਲ। ਹਾਂਜੀ ਦੋਸਤੋ, ਤੇ ਚਾਹ ਪਾਣੀ ਬੱਚਿਆਂ ਨੂੰ ਪਿਲਾ ਕੇ ਤੇ ਮੈਂ ਵੀ ਪੀ ਕੇ ਹੋਏ ਆ ਫ੍ਰੀ। ਤੇ ਮੈਂ ਕਿਹਾ ਪੂਰਵੀ ਹੁਣ ਲਿਆ ਆਪਣਾ ਬੈਗ ਤੇ ਕਰੀਏ ਹੋਮਵਰਕ, ਜੋ ਕਿ ਬਹੁਤ ਜ਼ਰੂਰੀ ਆ ਲਾਈਫ ਦੇ ਵਿੱਚ। ਤੇ ਹੁਣ ਦੋਸਤੋ ਅੱਜ ਦਾ ਦੇਖਦੇ ਆ ਹੋਮਵਰਕ ਮੈਡਮ ਨੇ ਕੀ ਦਿੱਤਾ ਆ। ਅੱਜ ਵੀ ਵੀ ਬਣਾਈ ਹੋਈ ਆ।
मम्मा, ये मैंने ऐसे किया है।
ਪਾਪਾ ਆ ਗਏ ਲੱਗ ਰਹਾ ਹੈ, ਆਇਆ ਕੋਈ ਹੁਣ। ਕੌਣ ਆ, ਪਾਪਾ ਆ ਕਿ ਕੌਣ ਆ?
मैं देखती हूँ कौन है।
ਦੇਖੋ ਕੌਣ ਹੈ। ਲਓ ਜੀ, ਹੋਮਵਰਕ ਮਿਲਿਆ ਹੋਇਆ ਵਾ ILTH। ਕੌਣ ਸੀ? ਵਾਓ ਦਾ ਵਾਓ, ਪੂਜਾ ਦਾਦੀ ਆਈ ਹੈ। ਨਿਆਣਿਆਂ ਨੂੰ ਨਹੀਂ ਮੈਂ ਮਰ ਜਾ ਨਹੀਂ, ਨਿਆਣਿਆਂ ਨੂੰ ਖੁਸ਼ੀ।
ਨਿਆਣਿਆਂ ਨੂੰ ਖੁਸ਼। कौन लेके आए हैं? वाह, कितनी सारी चीजी, फ्रूटी। चाचू भी आए हैं, दूसरे चाचू भी आए हैं। पूरू, कितनी सारी। पूजा दादी कितना प्यार करते हैं। पूरू, कितना प्यार करते हैं दादी? इतना प्यार।
ਅੱਛਾ, ਦਾਦੀ ਬੁੱਬਾ, ਦਾਦੀ ਬੁੱਬਾ।
हाय हर्षु, पूरू, इतनी सारी चीजी।
ਕੈਸੇ ਪੁੱਤ? ਠੀਕ ਆ? ਸਕੂਲੇ ਗਿਆ ਸੀ? ਗਿਆ।
ਹਾਂਜੀ ਦੋਸਤੋ, ਤੇ 5:30, 6 ਵੱਜ ਗਏ ਸ਼ਾਮ ਦੇ ਤੇ ਮੈਂ ਬੱਚਿਆਂ ਨੂੰ ਚਾਹ ਪਾਣੀ ਪਿਲਾ ਕੇ ਪੂਰਵੀ ਨੂੰ ਹੋਮਵਰਕ ਕਰਾਉਣ ਲੱਗੀ ਸੀ ਤਾਂ ਮੇਰੇ ਚਾਚੀ ਸੱਸ ਜੀ ਆ ਗਏ ਸੀ, ਨਾਲੇ ਉਹਨਾਂ ਦੇ ਦੋਨੋਂ ਬੱਚੇ। ਬੱਚਿਆਂ ਵਾਸਤੇ ਦੀਦੀ ਚੀਜ਼, ਬਿਸਕੁਟ, ਲੇਜ਼, ਫਰੂਟੀਆਂ ਤੁਸੀਂ ਦੇਖ ਸਕਦੇ ਹੋ ਲੈ ਕੇ ਆਏ। ਕਿੰਨਾ ਕਾਫੀ ਦੇਰ ਤੱਕ ਦੀਦੀ ਬੈਠੇ, ਬੱਚਿਆਂ ਨਾਲ ਪਿਆਰ ਕਰਦੇ, ਬਹੁਤ ਜ਼ਿਆਦਾ ਖੇਡ ਕੇ ਖਿਡਾ ਕੇ ਦੀਦੀ ਬੱਚਿਆਂ ਨੂੰ ਗਏ ਤੇ ਹਰਸ਼ਿਤ ਮਗਰ ਲੱਗ ਗਿਆ ਕਿ ਦਾਦੀ ਦੇ ਮੈਂ ਵੀ ਜਾਣਾ, ਮੈਂ ਵੀ ਜਾਣਾ। ਦੀਦੀ ਵੀ ਇਮੋਸ਼ਨਲ ਹੋਣ ਲੱਗ ਗਏ ਕਿ ਸੁਨੀਤਾ, ਮੇਰਾ ਵੀ ਮਨ ਖਰਾਬ ਹੁੰਦਾ। ਤਾਂ ਬੱਚਾ ਜਦੋਂ ਮਗਰ ਲੱਗ ਜਾਵੇ ਤੇ ਓਬਵੀਅਸਲੀ ਮਨ ਖਰਾਬ ਹੋ ਹੀ ਜਾਂਦਾ। ਫੇਰ ਮੈਂ ਕਿਹਾ ਕੋਈ ਗੱਲ ਨਹੀਂ ਚਾਚੀ ਜੀ, ਮੈਂ ਸਾਂਭ ਲਵਾਂਗੀ, ਤੁਸੀਂ ਫਿਕਰ ਨਾ ਕਰੋ, ਆ ਜਿਓ। ਤੇ ਦੀਦੀ ਕਹਿੰਦੇ ਕੋਈ ਗੱਲ ਨਹੀਂ ਸੁਨੀਤਾ, ਤੂੰ ਵੀ ਆਈ, ਤੂੰ ਆਣਾ ਜਾਣਾ ਕਿਉਂ ਛੱਡਦੀ ਪਈ ਆ? ਮੈਂ ਕਿਹਾ ਕੋਈ ਗੱਲ ਨਹੀਂ ਦੀਦੀ, ਮੈਂ ਜ਼ਰੂਰ ਆਉਂਗੀ। ਤੇ ਫਿਰ ਉਸ ਤੋਂ ਬਾਅਦ ਦੀਦੀ ਹੁਣੀ ਜਦੋਂ ਗਏ ਤੇ ਮੈਂ ਫਿਰ ਪੂਰਵੀ ਨੂੰ ਹੋਮਵਰਕ ਕਰਾਇਆ ਸਕੂਲ ਦਾ ਸਾਰਾ। ਹੋਮਵਰਕ ਕਰਾ ਕੇ ਫਿਰ ਮੈਂ ਝਾੜੂ ਮਾਰਿਆ ਸਾਰਾ ਕਮਰੇ ਦੇ ਵਿੱਚ। ਬੱਚਿਆਂ ਨੇ ਥੋੜਾ ਭੁਜੀਆ ਭਾਜੀਆ ਖਾਦਾ ਸੀ ਤੇ ਖਲਾਰਾ ਪਾਤਾ ਸੀਗਾ। ਤੇ ਹੁਣ ਮੈਂ ਦੋਸਤੋ ਲੱਗੀ ਆ ਡਿਨਰ ਦੇ ਦੁਆਲੇ ਹੋਣ। ਪਿਆਜ਼, ਮਿਰਚਾਂ, ਲਸਣ ਛਿੱਲ ਕੇ ਮੈਂ ਰੱਖ ਲਿਆ ਹੋਇਆ ਆ ਤੇ ਹੁਣ ਮੈਂ ਬਣਾਉਣਾ ਦੋਸਤੋ ਬੈਂਗਣ ਦਾ ਭੜਥਾ। ਹੁਣ ਬੈਂਗਣ ਭੁੰਨਦੀ ਆ, ਪਹਿਲਾਂ ਤੜਕਾ ਕੱਟ ਲੈਂਦੀ ਆ, ਫਿਰ ਉਦੋਂ ਤੱਕ ਹਸਬੰਡ ਵੀ ਆ ਜਾਊਗੇ, ਆ ਕੇ ਫਿਰ ਬੱਚਿਆਂ ਨੂੰ ਫੜ ਲਊਗੇ ਤੇ ਮੈਂ ਉਦੋਂ ਤੱਕ ਭੁੰਨ ਲਾਂਗੀ ਬੈਂਗਣ, ਆਟਾ ਗੁੰਨ ਲਵਾਂਗੀ ਤੇ ਗਰਮਾ ਗਰਮ ਫੁਲਕੇ ਫਿਰ ਲਾ ਲਵਾਂਗੇ ਜਿੱਦਾਂ ਉਹ ਖਾਣੇ ਹੋਣਗੇ ਜਿੰਨੇ ਜਿੰਨੇ। ਤੇ ਹੁਣ ਦੋਸਤੋ ਪੂਰਵੀ ਨੂੰ ਹੋਮਵਰਕ ਵੀ ਕਰਾਤਾ, ਝਾੜੂ ਵੀ ਲਗਾ ਲਿਆ, ਚਾਹ ਪਾਣੀ ਵੀ ਪੀ ਲਿਆ, ਚਾਚੀ ਹੁਣਾਂ ਨਾਲ ਗੱਲਾਂ ਬਾਤਾਂ ਵੀ ਹੋ ਗਈਆਂ, ਚਾਚੀ ਜੀ ਵੀ ਚਲ ਗਏ। ਮੈਂ ਤਾਂ ਕਿਹਾ ਚਾਚੀ ਚਾਹ ਬਣਾਉਣੀ, ਚਾਚੀ ਕਹਿੰਦੇ ਨਹੀਂ ਸੁਨੀਤਾ, ਮੈਂ ਕੌਫੀ ਪੀ ਕੇ ਆਈ ਸੀ ਆਫਿਸ ਤੋਂ। ਤੇ ਹੁਣ ਦੋਸਤੋ ਹਾਂਜੀ ਚਲੋ ਤੜਕਾ ਕੱਟਦੀ ਆ। ਤੜਕਾ ਮੈਂ ਸਾਰਾ ਛਿੱਲ ਕੇ ਧੋ ਕੇ ਰੱਖਿਆ ਹੋਇਆ, ਸੁੱਕ ਗਿਆ ਤੇ ਹੁਣ ਮੈਂ ਤੜਕਾ ਕੱਟ ਕੇ ਡਿਨਰ ਡੁਨਰ ਬਣਾਉਣੀ ਆ, ਤਿਆਰੀ ਕਰਦੀ ਆ ਤੇ ਮਿਲਦੀ ਆ ਤੁਹਾਨੂੰ ਨਾਲ ਵੀ ਗੱਲਾਂ ਬਾਤਾਂ ਇੱਦਾਂ ਰੱਖਦੀ ਆ ਜਾਰੀ। ਤੁਸੀਂ ਜੁੜੇ ਰਹੋ ਮੇਰੇ ਵਲੋਗ ਦੇ ਨਾਲ। ਜੀ ਦੋਸਤੋ, ਤੇ ਕੰਮ ਕੁਮ ਸਾਰੇ ਕਰਕੇ ਤੇ ਮੈਂ ਹੋ ਗਈ ਹੁਣ ਡਿਨਰ ਦੇ ਵੱਲ। ਬੈਂਗਣ ਰਹੀ ਆ ਭੁੰਨ ਤੇ ਇੱਕ ਭੁੰਨ ਕੇ ਉਹਨੂੰ ਮੈਂ ਰਹੀ ਆ ਛਿੱਲ। ਦੋਸਤੋ, ਬੈਂਗਣਾਂ ਨੂੰ ਭੁੰਨਣ ਤੋਂ ਪਹਿਲਾਂ ਹਲਕਾ ਹਲਕਾ ਲਗਾ ਲੈਣਾ ਸਰੋਂ ਦਾ ਤੇਲ ਚਾਰੇ ਪਾਸੇ। ਫਿਰ ਜੇ ਤੁਸੀਂ ਹੋਲ ਕਰਨਾ ਚਾਹੁੰਦੇ ਹੋ ਤੇ ਹਲਕੇ ਹਲਕੇ ਹੋਲ ਕਰਕੇ ਚਮਚ ਨਾਲ ਜਾਂ ਕਿਸੇ ਤੀਲੇ ਵਗੈਰਾ ਨਾਲ ਫਿਰ ਤੁਸੀਂ ਇਹਨਾਂ ਨੂੰ ਗਰਮ ਗਰਮ ਛਿੱਲ ਲਓ, ਈਜ਼ੀਲੀ ਛਿੱਲ ਹੋ ਜਾਂਦੇ ਆ। ਹਰਸ਼ਿਤ ਪੂਰਵੀ ਦੋਨੇ ਮੇਰੇ ਕੋਲ ਖੜੇ ਆ, ਗਰਮੀ ਦੇ ਵਿੱਚ ਖੇਡ ਰਹੇ ਆ ਬੋਲ ਦੇ ਨਾਲ ਤੇ ਮੈਂ ਰੱਖੀ ਹੋਈ ਆ। ਰਾਤੀ ਰੋਟੀ ਬੱਚਿਆਂ ਨੇ ਸਾਰਿਆਂ ਨੇ ਦੋਸਤੋ ਜਿੱਦਾਂ ਖਾਣੀ ਆ, ਪੇਟ ਲੱਗਾ ਆ। ਤੇ ਹੁਣ ਮੈਂ ਬੈਂਗਣ ਗਰਮਾ ਗਰਮ ਰਹੀ ਆ ਛਿੱਲ ਤੇ ਤੜਕਾ ਮੈਂ ਸਾਰਾ ਕੱਟ ਕੇ ਲਿਆ ਕਰ ਤਿਆਰ। ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਹੁਣੇ ਜਸਟ ਮੈਂ ਕੱਟਿਆ ਵਾ। ਹਰਸ਼ਿਤ ਗਰਮ ਪੁੱਤਰ, ਹੱਥ ਸੜ ਜਾਣਾ। ਤੇ ਬੈਂਗਣ ਹੋ ਰਹੇ ਨੇ ਭੁੰਨ।
ਹਾਂਜੀ ਦੋਸਤੋ, ਤੇ ਮੈਂ ਹੁਣ ਲੱਗੀ ਆ ਲਗਾਉਣ ਤੜਕਾ। ਜੀਰਾ ਖਤਮ ਸੀਗਾ ਤੇ ਮੈਂ ਬਾਲਟੀ ਚੋਂ ਕੱਢ ਕੇ ਤੇ ਡੱਬੀ ਦੇ ਵਿੱਚ ਪਾਇਆ, ਨਮਕਦਾਨੀ ਦੇ ਵਿੱਚ। ਨਮਕ ਵੀ ਥੋੜ੍ਹਾ ਥੋੜ੍ਹਾ ਰਹਿ ਗਿਆ, ਬਾਕੀ ਕੋਈ ਨਹੀਂ, ਡੀਮਾਰਟ ਤੋਂ ਆਪਾਂ ਲਿਆਂਦਾ ਹੋਇਆ ਸਾਰਾ ਕੁਝ, ਜਿੱਦਾਂ ਜਿੱਦਾਂ ਖਤਮ ਹੋਊਗਾ ਪਾ ਲਵਾਂਗੇ। ਤੇ ਦੋਸਤੋ, ਤੇਲ ਲਿਆ ਕੜਾਹੀ ਧੋ ਕੇ ਪਾ ਤੇ ਤੇਲ ਵੀ ਗਿਆ ਹੋ। ਤੇ ਬੈਂਗਣ ਤੁਸੀਂ ਦੇਖਿਆ ਸੀ ਮੈਂ ਭੁੰਨ ਕੇ ਕਰਕੇ ਰੱਖ ਲਏ ਹੋਏ ਨੇ ਤੇ ਤੜਕਾ ਵੀ ਸਾਰਾ ਰੈਡੀ ਹੈ। ਤੇ ਇੱਧਰ ਮੈਂ ਟਮਾਟਰ ਵੀ ਰੱਖ ਲਏ ਨੇ ਧੋ ਕੇ। ਤੇ ਹੁਣ ਦੋਸਤੋ ਲਗਾਈਏ ਤੜਕਾ ਬਾਬੇ ਦਾ ਨਾਮ ਲੈ ਕੇ। ਤੇ ਜਿਹਨੇ ਜਿਹਨੇ ਰੈਸਪੀ ਬੈਂਗਣ ਦਾ ਭੜਥਾ, ਜਿਹੜੀਆਂ ਜਿਹੜੀਆਂ ਮਾਵਾਂ ਭੈਣਾਂ, ਵੈਸੇ ਤਾਂ ਮੋਸਟਲੀ ਕੋਈ ਟਫ ਰੈਸਪੀ ਹੈ ਹੀ ਨਹੀਂ ਗੀ, ਈਜ਼ੀ ਆ, ਸਾਰੇ ਘਰੋਂ ਘਰੀ ਬਣਾ ਲੈਂਦੇ ਹੋਣੇ ਆ। ਤੇ ਮੈਂ ਵੀ ਲੱਗੀ ਆ ਹੁਣ ਬਣਾਉਣ। ਤੇ ਚਲੋ ਹੁਣ ਸ਼ੁਰੂਆਤ ਕਰਦੇ ਆ ਆਪਾਂ ਜੀਰੇ ਤੋਂ। ਜੀਰਾ ਲਿਆ ਜੀ ਆਪਾਂ ਪਾ, ਫਿਰ ਆਪਾਂ ਪਾਵਾਂਗੇ ਜੀ ਲਸਣ। ਹਸਬੈਂਡ ਵੀ ਆ ਗਏ ਸੀਗੇ ਘਰ ਤੇ ਉਹਨਾਂ ਦੇ ਆਇਆ ਤੇ ਮੈਂ ਰੈਸਪੀ ਸ਼ੁਰੂ ਕੀਤੀ ਹੈ, ਨਹੀਂ ਤਾਂ ਬੱਚੇ ਬਣਾਉਣ ਨਹੀਂ ਦਿੰਦੇ, ਬੜਾ ਔਖਾ ਬੱਚਿਆਂ ਨੂੰ ਫੜ ਕੇ ਤੇ ਹੁੰਦਾ ਆ। ਤੇ ਹੁਣ ਦੋਸਤੋ ਲਸਣ ਪਾ ਦਿੱਤਾ, ਲਸਣ ਤੋਂ ਬਾਅਦ ਆਪਾਂ ਪਾ ਦੇਣੀ ਆ ਹਰੀ ਮਿਰਚ। ਤੇ ਪਿਆਜ਼ ਮੈਂ ਹੁਣ ਦਿੱਤੇ ਪਾ। ਦੋਸਤੋ, ਪਿਆਜ਼ ਥੋੜ੍ਹੇ ਖੁੱਲ੍ਹੇ ਕੱਟਿਆ ਕਰੋ, ਭੜਥੇ ਦੇ ਵਿੱਚ ਪਿਆਜ਼ ਸਵਾਦ ਲੱਗਦੇ ਆ। ਸਾਰਾ ਕੁਝ ਦੋਸਤੋ ਪਾ ਕੇ ਤੇਲ ਦੇ ਵਿੱਚ ਹੁਣ ਆਪਾਂ ਇਹਨੂੰ ਲਵਾਂਗੇ ਪਕਾ 10-15 ਮਿੰਟ ਤੱਕ। ਜਦੋਂ ਤੱਕ ਇਹ ਪੱਕਣਗੇ ਉਦੋਂ ਤੱਕ ਦੋਸਤੋ ਮੈਂ ਕੱਟ ਲਾਂਗੀ ਟਮਾਟਰ। ਤੇ ਲਓ ਹਾਂਜੀ, ਤੇ ਲਓ ਦੋਸਤੋ, ਪਿਆਜ਼ ਪੱਕ ਚੁੱਕੇ ਨੇ ਤੇ ਇੱਧਰ ਮੈਂ ਟਮਾਟਰ ਵੀ ਧੋ ਕੇ ਲਏ ਨੇ ਕੱਟ। ਤੇ ਤੁਸੀਂ ਦੇਖ ਸਕਦੇ ਹੋ ਮੈਂ ਪਾਤੇ ਸਾਰੇ ਟਮਾਟਰ ਤੜਕੇ ਦੇ ਵਿੱਚ। ਕੱਲ੍ਹ ਮੈਂ ਮੰਡੀ ਗਈ ਸੀ ਤੇ ਟਮਾਟਰ ਲੈ ਕੇ ਆਈ ਸੀ, ਬਹੁਤ ਸੋਹਣੇ ਸੋਹਣੇ 20 ਰੁਪਏ ਕਿੱਲੋ ਟਮਾਟਰ ਸੀਗੇ ਤੇ ਥੋੜ੍ਹੇ ਮੈਂ ਕੱਚੇ ਕੱਚੇ ਲਿਆਈ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ, ਜਿੰਨਾ ਕੁ ਤੁਸੀਂ ਖਾਂਦੇ ਹੋ। ਲਓ ਜੀ, ਬਸ ਨਮਕ ਪਾ ਕੇ ਹਜੇ ਸ਼ਾਂਤੀ ਆ ਦੋਸਤੋ, ਬਸ ਨਮਕ ਪਾ ਕੇ ਟਮਾਟਰ ਗਲਣ ਦੀ ਕਰਾਂਗੇ ਵੇਟ ਤੇ ਬਾਕੀ ਮਸਾਲੇ ਪਾਉਂਦੇ ਆ ਬਾਅਦ 'ਚ। ਉਦੋਂ ਤੱਕ ਮੈਂ ਰੱਖਦੀ ਆ ਤਵਾ ਤੇ ਦੂਸਰੇ ਪਾਸੇ ਆਟਾ ਮੈਂ ਗੁੰਨ ਲਿਆ ਹੋਇਆ ਤੇ ਗਰਮਾ ਗਰਮ ਉਦੋਂ ਤੱਕ ਲਾਉਂਦੇ ਆ ਫੁਲਕੇ। ਜਦੋਂ ਤੱਕ ਟਮਾਟਰ ਗਲਣੇ ਆ, 4-5 ਫੁਲਕੇ ਮੇਰੇ ਆਰਾਮ ਨਾਲ ਬਣ ਜਾਣੇ ਆ। ਤੇ ਮੈਂ ਰੋਟੀ ਬਣਾ ਰਹੀ ਹਾਂ ਨਾਲ ਨਾਲ, ਤੇ ਇੱਧਰ ਤੜਕਾ ਵੀ ਹੋ ਗਿਆ ਤਿਆਰ। ਇਹਦੇ ਵਿੱਚ ਇਕੱਲਾ ਪਾਇਆ ਹੋਇਆ ਨਮਕ। ਇੱਕ ਮਿੰਟ ਗੱਲ ਸੁਣਿਓ ਲਵ।
ਤੇ ਲਓ ਦੋਸਤੋ, ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਮਿਕਸ ਮਸਾਲੇ, ਕਿਚਨ ਕਿੰਗ ਧਨੀਆ ਪਾਊਡਰ ਸਾਰੇ। ਫਿਰ ਪਾਵਾਂਗੇ ਹਲਦੀ। ਲਓ ਜੀ, ਹਲਦੀ ਤੋਂ ਬਾਅਦ ਪਾਵਾਂਗੇ ਐਵਰੈਸਟ ਕਾ ਤੀਖਾ ਲਾਲ ਪਲੱਸ ਦੇਗੀ ਮਿਰਚ। ਬਸ, ਨਮਕ ਆਪਾਂ ਪਹਿਲਾਂ ਪਾ ਦਿੱਤਾ ਹੋਇਆ ਸੀਗਾ। ਹੁਣ ਸਾਰੇ ਨੂੰ ਆਪਾਂ ਲਵਾਂਗੇ ਪਕਾ, ਮਿਕਸ ਕਰਕੇ। ਬਸ ਦੋਸਤੋ, ਇਸ ਤੋਂ ਬਾਅਦ ਆਪਾਂ ਪਾ ਦੇਣਾ ਹੀ ਆਪਣਾ ਭੜਥਾ, ਉਹ ਸੱਚ ਬੈਂਗਣ ਪਾ ਦੇਣੇ ਤੇ ਭੜਥਾ ਬਣ ਜਾਣਾ। ਲਓ ਜੀ, ਮਸਾਲੇ ਨੂੰ ਥੋੜਾ ਜਿਹਾ 5 ਮਿੰਟ ਤੱਕ ਲਵਾਂਗੇ ਪਕਾ। ਦੋਸਤੋ, ਆਪਾਂ ਬੈਂਗਣ ਪਾਤੇ ਹੋਏ ਨੇ ਭੁੰਨੇ ਹੋਏ, ਤੇ ਬਸ ਸਾਰਿਆਂ ਨੂੰ ਮਸਾਲੇ ਦੇ ਵਿੱਚ ਮਿਕਸਅਪ ਕਰ ਲਵਾਂਗੇ। ਤੇ ਬਸ ਸਾਡਾ ਭੜਥਾ ਬਣ ਕੇ 5, 10, 15 ਮਿੰਟ ਵਿੱਚ ਤਿਆਰ ਹੈ। ਇਹ ਹੈਗੀ ਜੀ ਫੁੱਲ ਰੈਸਪੀ ਬੈਂਗਣ ਦੇ ਭੜਥੇ ਦੀ। ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ। ਤੇ ਮੈਂ ਹੁਣ ਬਣਾ ਲਵਾਂ ਰੋਟੀ ਫਟਾਫਟ, ਥੋੜੀ ਜਿਹੀ ਬਣ ਗਈ, ਥੋੜੀ ਜਿਹੀ ਰਹਿ ਗਈ। ਗਰਮੀ ਬਹੁਤ ਲੱਗ ਰਹੀ ਹੈ ਦੋਸਤੋ, ਬਹੁਤ ਜ਼ਿਆਦਾ। ਤੇ ਫਟਾਫਟ ਬਣਾ ਕੇ ਵਿਹਲੀ ਹੋਵਾਂ ਤੇ ਮਿਲਦੀ ਹਾਂ ਤੁਹਾਨੂੰ ਥੋੜੀ ਦੇਰ ਤੱਕ। ਤੁਸੀਂ ਬਣੇ ਰਹੋ ਮੇਰੇ ਵਲੋਗ ਦੇ ਨਾਲ। ਪੂਰੂ, कैसा बना है भरता? स्वाद बना है? ਟੇਸਟ।
ਮੇਰਾ।
ਹਾਂਜੀ ਦੋਸਤੋ, ਤੇ ਰੋਟੀ ਪਾਣੀ ਖਾ ਕੇ ਆਪਾਂ ਸਾਰੇ ਹੋ ਗਏ ਸੀਗੇ ਫ੍ਰੀ। ਬੈਂਗਣ ਦਾ ਭੜਥਾ ਦੋਸਤੋ ਬਹੁਤ ਜ਼ਿਆਦਾ ਟੇਸਟੀ ਬਣਿਆ ਹੋਇਆ ਸੀਗਾ। ਨਾਲ ਕੱਲ੍ਹ ਦੇ ਥੋੜ੍ਹੇ ਜਿਹੇ ਰਾਈਸ ਬਚੇ ਹੋਏ ਸੀਗੇ, ਉਹ ਖਾ ਲਏ ਸੀਗੇ ਹਸਬੈਂਡ ਨੇ ਤੇ ਪੂਰਵੀ ਨੇ, ਤੇ ਬਹੁਤ ਵਧੀਆ ਬਣਿਆ ਸੀਗਾ ਭੜਥਾ। ਤੁਸੀਂ ਵੀ ਇੱਕ ਵਾਰੀ ਇਦਾਂ ਟਰਾਈ ਕਰਿਓ। I hope ਤੁਹਾਨੂੰ ਵਧੀਆ ਲੱਗੇਗੀ ਰੈਸਪੀ ਤੇ ਭੜਥਾ ਵੀ ਇਸ ਤਰੀਕੇ ਦੇ ਨਾਲ ਬਣਾਓਗੇ ਤੇ ਟੇਸਟੀ ਬਣੇਗਾ। ਤੇ ਖਾ ਪੀ ਕੇ ਰੋਟੀ, ਬਰਤਨ ਮਾਂਜ ਕੇ, ਕਿਚਨ ਨੀਟ ਐਂਡ ਕਲੀਨ ਕਰਕੇ ਹੁਣ ਗਏ ਆਪਾਂ ਪੈ। ਤੇ ਤੁਹਾਡੇ ਕੋਲੋਂ ਵੀ ਲੈਂਦੇ ਆ ਹੁਣ ਇਜਾਜ਼ਤ। ਜਲਦੀ ਸੌਣਾ ਹੁੰਦਾ ਰਾਤੀ, ਸਵੇਰੇ ਜਲਦੀ ਉੱਠਣਾ ਹੁੰਦਾ, ਤੁਹਾਨੂੰ ਪਤਾ ਜਿਵੇਂ ਮੇਰੇ ਵਰਗੀਆਂ ਜਿਹੜੀਆਂ ਲੇਡੀਜ਼, ਬੱਚੇ ਸਕੂਲ ਜਾਂਦੇ ਨੇ ਸਵੇਰੇ। ਤੇ ਹੁਣ ਕਰਦੇ ਆ ਇੱਥੇ ਵਲੋਗ ਦੀ ਸਮਾਪਤੀ। ਉਮੀਦ ਹੈ ਮੈਨੂੰ ਤੁਹਾਡੇ ਸਾਰਿਆਂ ਕੋਲੋਂ ਕਿ ਤੁਹਾਨੂੰ ਮੇਰੇ ਡੇਲੀ ਵਲੋਗ ਵਧੀਆ ਲੱਗਦੇ ਹੋਣਗੇ। ਤੇ ਦੋਸਤੋ, ਹੁਣ ਮੈਂ ਤੁਹਾਨੂੰ ਪਰ ਡੇ ਘਰੇ ਹੀ ਰਹਿੰਦੀ ਆ ਤੇ ਕਿਤੇ ਆ ਜਾ ਨਹੀਂ ਹੋ ਰਿਹਾ, ਦੁਕਾਨ ਤੇ ਵੀ ਨਹੀਂ ਮੈਂ ਜਾ ਰਹੀ, ਕਿਉਂਕਿ ਬੱਚੇ ਤੁਹਾਨੂੰ ਪਤਾ, ਤੁਸੀਂ ਸਮਝਦੇ ਹੋ ਸਾਰਾ ਕੁਝ, ਤੁਹਾਨੂੰ ਪਤਾ ਹੀ ਹੈ ਬੈਕਗਰਾਉਂਡ। ਤੇ ਬੱਚੇ ਹੁਣ ਮੇਰੇ ਕੋਲ ਰਹਿੰਦੇ ਨੇ, ਜਿਹਦੇ ਕਰਕੇ ਮੈਂ ਦੁਕਾਨ ਤੇ ਨਹੀਂ ਜਾਂਦੀ। ਹਸਬੈਂਡ ਤਾਂ ਮੈਨੂੰ ਕਹਿੰਦੇ ਹੁੰਦੇ, "ਸੁਨੀਤਾ, ਤੂੰ ਆ ਜਾਇਆ ਕਰ ਸ਼ਾਮੀ", ਬਟ ਮੈਂ ਹੀ ਨਹੀਂ ਜਾਂਦੀ ਕਿ ਕਿੱਥੇ ਬੱਚਿਆਂ ਦੇ ਨਾਲ ਔਖਾ ਹੋ ਜਾਂਦਾ ਆ ਮੈਨੇਜ ਕਰਨਾ। ਤੇ ਬਾਕੀ ਤੁਸੀਂ ਮੇਰੀ ਸਿਚੁਏਸ਼ਨ ਨੂੰ ਚੰਗੀ ਤਰ੍ਹਾਂ ਸਮਝ ਲਓਗੇ। ਜਿਹੜੇ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ, ਉਹਨਾਂ ਨੂੰ ਮੈਨੂੰ ਡੀਪਲੀ ਸਮਝਾਉਣ ਦੀ ਕੋਈ ਲੋੜ ਨਹੀਂ ਹੈਗੀ, ਤੁਸੀਂ ਆਪਣੇ ਸਾਰਾ ਮੈਨੂੰ ਜਾਣਦੇ ਹੋ। ਤੇ ਇਸ ਦੇ ਨਾਲ ਹੁਣ ਤੁਹਾਡੇ ਕੋਲੋਂ ਲੈਂਦੇ ਆ ਇਜਾਜ਼ਤ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਮੇਰੇ ਡੇਲੀ ਵਲੋਗ ਵਧੀਆ ਲੱਗਦੇ ਹੋਣਗੇ। ਤੇ ਕੋਈ ਨਹੀਂ, ਕੁਝ ਕੁ ਦਿਨਾਂ ਤੱਕ ਆਪੇ ਲਾਈਫ ਥੋੜੀ ਠੀਕ ਹੋ ਜਾਏਗੀ, ਫਿਰ ਕੋਈ ਗੱਲ ਨਹੀਂ, ਸਾਰਾ ਕੁਝ ਮਿਕਸਅਪ ਫੇਰ ਆ ਜਾਏਗਾ। ਤੇ ਹੁਣ ਮੇਰੇ ਚੈਨਲ ਨੂੰ ਤੁਸੀਂ ਜ਼ਿਆਦਾ ਕੁਛ ਨਹੀਂ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਸੋਹਣੇ ਸੋਹਣੇ ਕਰਿਆ ਕਰੋ ਕਮੈਂਟ। ਤੇ ਇਸ ਦੇ ਨਾਲ ਹੀ ਮੈਂ ਮਿਲਦੀ ਹਾਂ ਤੁਹਾਨੂੰ ਫੇਰ ਇੱਕ ਕੱਲ੍ਹ ਇੱਕ ਨਵੇਂ ਵਲੋਗ, ਨਵੀਂ ਉਮੀਦ, ਨਵੇਂ ਦਿਨ ਦੇ ਨਾਲ। ਉਦੋਂ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ। Bye bye and good night.